ਬਾਬਾ।
ਖੜਾ ਹੋ ਯਾਰ,
ਆ ਤੇਰਾ ਫੋਨ ਡਿੱਗ ਪਿਆ ਮੈਨੂੰ ਲੱਗਦਾ।
ਓਏ ਚੁੱਪ ਕਰ ਜਾਓ,
ਕਿਉਂ?
ਜਾਣੇ ਕਿ 2 ਕੁਆਂਟਲ 35 ਕਿਲੋ, 35 ਕਿਲੋ
30 ਮੰਨ ਲੈ ਚਲਾ।
2 ਕੁਆਂਟਲ 30 ਕਿਲੋ।
40 ਕਿਲੋ ਹੀ ਛੱਡੋ।
2 30, 2 30 ਯਾਰ, ਹਾਂ 2 30।
ਕੋਈ ਨਹੀਂ ਬਾਈ।
2 30 ਹੋ ਗਿਆ। ਇਹ ਸ਼ਾਮ ਦੀ ਗੱਲ ਹੈ। ਹਾਂਜੀ। ਇਹ 3 ਵੱਜ ਕੇ 10 ਮਿੰਟਾਂ ਦੇ ਜੀ, ਇਹ 4 ਵੱਜ ਕੇ 10 ਮਿੰਟ, 40 ਕੁ ਮਿੰਟਾਂ 'ਚ, 35 40 ਮਿੰਟਾਂ 'ਚ। ਤੁਸੀਂ ਇਹਨਾਂ ਨੂੰ ਮਿਲੇ ਸੀ ਆ ਕੇ?
ਹਾਂ, ਮਿਲੇ ਸੀ।
ਕੀ ਕਹਿੰਦੇ ਫਿਰ?
ਇਹ ਕਹਿੰਦਾ ਵੀ ਅਸੀਂ ਕਿਹੜਾ ਤੁਹਾਨੂੰ ਕਾਟ ਦੇ ਕੇ
ਕੋਈ ਗੱਲ ਬੋਲੀ।
ਉਹ ਮੁੰਡੇ ਖੇਤ ਗਏ।
ਨਹੀਂ, ਮੈਂ ਨਹੀਂ ਸੀ, ਮੈਂ ਤਾਂ ਪਾਣੀ ਪਾਣੀ ਵਗ ਗਿਆ।
ਦੇਖੋ, ਪਤਾ ਇੱਕ ਮੈਂ ਤੁਹਾਨੂੰ ਗੱਲ ਮੇਰੇ ਸੁਣੋ।
ਉਹ ਯਾਰ, ਜੇ ਬੋਲੇ ਆ ਨਾ, ਉਹਦੀ ਮਾਫੀ ਮੰਗਦੇ ਆ, ਹੁਣ ਵੀ ਮੰਗਦੇ ਆ, ਨੰਬਰਦਾਰ ਨੇ ਵੀ ਮੰਗਦੇ।
ਦੇਖੋ, ਆਪਾਂ ਇਸ ਪਿੰਡ ਦੇ ਸਾਰੇ ਰਹਿਣ ਵਾਲੇ ਆ, ਠੀਕ ਹੈ? ਦੇਖ, ਬੋਲੀ 'ਚ ਤੁਹਾਡੀ ਫਰਕ ਹੈਗਾ, ਇਹ ਤੁਹਾਨੂੰ ਦੇਖ ਮੰਨਣਾ ਪੈਣਾ ਵਿਨੋਦ, ਠੀਕ ਹੈ?
ਨਹੀਂ, ਬੋਲੀ ਦਾ ਤਾਂ ਮਾਫੀ ਮੰਗੀ ਜਾਂਦੇ ਆ।
ਜਿੱਥੋਂ ਤੱਕ ਕੰਡੇ ਦਾ ਹੈ, ਜਿੱਥੋਂ ਤੱਕ ਕੰਡੇ ਦਾ ਹੈ, ਇੱਕ ਮਿੰਟ ਖੜ ਜਾ ਰਾਮੂ ਯਾਰ, ਇੱਕ ਮਿੰਟ ਖੜ ਜਾ ਬਾਈ, ਹੱਥ ਨਾਲ ਨਹੀਂ ਖੜਾ।
ਖੜ ਜਾ ਯਾਰ।
2 ਕੁਆਂਟਲ 6000 ਦਾ।
ਹਾਂ, ਕਿਹੜੀ ਗੱਲ ਆ, ਕਿਹੜੀ ਗੱਲ ਆ?
ਠੀਕ ਹੈ ਨਾ? ਕਰਾਂਗੇ, ਉਹਦਾ ਵੀ ਹੱਲ ਕਰਾਂਗੇ, ਕੋਈ ਨਹੀਂ। ਆਹ ਸੇਠ ਬੈਠੇ ਆ, ਆਹ ਤੀਰਥ ਮੇਰੇ ਨਾਲ ਆਇਆ, ਉੱਥੇ ਬੈਠਾ ਹੋਊਗਾ, ਠੀਕ ਹੈ? ਕੋਈ ਸਿਰ ਵਾਲੇ ਨਹੀਂ ਭਾਈ ਜੀ, ਜਿੱਥੋਂ ਤੱਕ ਗੱਲ ਹੈ। ਦੇਖ ਵਿਨੋਦ, ਇਹ ਮਸ਼ੀਨ ਹੈ, ਵਿਸ਼ਵਾਸ ਆਪਦੇ ਬੰਦੇ ਦਾ ਵੀ ਹੈ ਨਹੀਂ, ਪਤਾ ਨਹੀਂ ਇਹਨਾਂ ਚ ਆਪਣੇ ਚ ਕੋਈ ਘਰੇ ਉੱਪੜੂਗਾ ਕਿ
ਹੂੰ ਹੂੰ ਹਾਂ,
ਨਹੀਂ ਉੱਪੜਦਾ।
ਠੀਕ ਹੈ ਨਾ?
ਜੀ, ਨਹੀਂ ਉੱਪੜਦਾ।
ਇਸ ਗੱਲ ਦਾ ਤੁਸੀਂ ਮਾਣ ਨਾ ਕਰਿਓ ਵੀ ਇਹ ਸਾਡੀ ਮਸ਼ੀਨ ਸਹੀ, ਠੀਕ ਹੈ?
ਨਹੀਂ, ਮੈਂ ਮਾਨ ਨਹੀਂ ਕਰਿਆ ਜੀ, ਗੱਲ ਤਾਂ ਸੁਣੋ ਮੇਰੀ ਹੁਣ।
ਜਿਹੜੀ ਦੇਖ ਤੁਹਾਡੀ ਬੋਲੀ ਹੈ, ਇਹਦੇ ਖਾਤਰ ਤੁਸੀਂ ਮਾਫੀ ਮੰਗ ਲਈ, ਠੀਕ ਹੈ?
ਹਾਂ।
ਇਹਨੂੰ ਅੱਗੇ ਖਾਤਰ ਸੁਧਾਰੋ, ਇਹਦਾ ਆਪਾਂ ਸਮਾਧਾਨ ਗੁਰੂ ਜੀ ਕਰ ਲਾਂਗੇ, ਠੀਕ ਹੈ ਨਾ?
ਕਿੱਥੇ ਕਰਾਂਗੇ ਫਿਰ ਜੀ?
ਆਪਾਂ ਯਾਰ ਹੁਣ ਇੱਥੇ ਹੀ ਕਰਾਂਗੇ ਯਾਰ, ਇੱਥੇ ਹੀ ਕਰਾਂਗੇ, ਆਹੀ ਕਰਾਂਗੇ।
ਇੱਥੇ ਹੀ ਹੋਊਗਾ ਜੀ। ਬਈ ਮੇਰੀ ਗੱਲ ਸੁਣਾ।
ਹਾਂ,
ਸਰਪੰਚ ਸਾਹਿਬ ਕਹਿੰਦਾ
ਉਹਦਾ ਆਪਾਂ ਇਹ ਇੱਥੇ ਇੱਕ ਤਾਏ ਤੋਂ ਠੀਕ ਹੈ।
ਹਾਂ, ਤਾਂ ਤੇਰਾ ਮੁੱਦਾ ਹੋਰ ਭੜਕੂਗਾ ਸਾਊਗਾ।